ਇਸ ਵਾਰ ਬਾਈ ਫਿਰ ਕੀ ਧਮਾਕਾ ਕਰਤਾ ਕੱਪੜਿਆਂ ਤੇ?
ਧਮਾਕਾ ਆਪਣੇ ਕੋਲੇ ਜੀ ਕੋਟ ਆ ਗਏ।
ਠੀਕ ਹੈ।
ਇਹ ਆਪਣੇ ਕੋਲੇ ਹੈਗਾ 1000 ਦੇ ਪੰਜ ਕੋਟ।
1000 ਦੇ ਪੰਜ ਕੋਟ ਬਾਈ।
ਤੁਸੀਂ ਪੀਸ ਦੇਖੋ।
ਠੀਕ ਹੈ।
ਬੱਚੇ ਵਾਲੇ ਵੀ ਆ, ਲੇਡੀਜ਼ ਵਾਲੇ ਵੀ, ਜੈਂਟਸ ਵਾਲੇ ਵੀ ਆ।
ਤਿੰਨੇ ਤਰ੍ਹਾਂ ਦੇ ਮਿਲ ਜਾਣਗੇ ਠੀਕ ਹੈ, ਬੱਚਿਆਂ ਵਾਲੇ, ਲੇਡੀਜ਼ ਵਾਲੇ, ਜੈਂਟਸ ਵਾਲੇ।
ਤਰ੍ਹਾਂ ਦੇ ਆ, ਤੁਸੀਂ ਦੇਖੋ। ਹਾਂ ਹਾਂ।
ਲੈ ਵੀ ਸੱਜਣੋ, 1000 ਦੇ ਬਾਈ ਪੰਜ ਕੋਟ ਆ।
ਪੰਜ ਕੋਟ ਆ। ਦੋ ਤਰ੍ਹਾਂ ਦੇ ਆਪਣੇ ਕੋਲੇ।
ਠੀਕ ਆ ਬਾਈ।
ਹਾਂਜੀ ਹਾਂਜੀ।
ਆ ਦੇਖੋ ਸੱਜਣੋ, 1000 ਦੇ ਪੰਜ ਕੋਟ ਆ ਬਾਈ। ਆ ਦੇਖੋ ਤੁਸੀਂ, ਲੌਂਗ ਕੋਟ ਹਨਾ ਜਿਹਨੂੰ ਆਪਾਂ ਕਹਿ ਦਿੰਦੇ ਆ। ਤੁਸੀਂ ਆ ਦੇਖੋ, ਪੂਰਾ ਘੈਂਟ ਕੋਟ ਆ ਬਾਈ, ਪੂਰਾ ਫਰ ਫਰ ਲੱਗਿਆ ਹੋਇਆਗਾ। ਤੇ ਆਹ ਚੈੱਕ ਕਰ ਲਓ, ਜੇ ਕਿਸੇ ਨੇ ਬੱਚਿਆਂ ਵਾਸਤੇ ਲੈਣੇ ਆ ਬਾਈ, ਠੀਕ ਹੈ, ਉਹ ਵੀ ਮਿਲ ਜਾਣਗੇ। ਇਸ ਤੇ ਕੁਆਲਿਟੀ ਚੈੱਕ ਕਰ ਲਿਓ ਬਾਈ, ਕੁਆਲਿਟੀ ਪੂਰੀ ਘੈਂਟ ਰਹੂਗੀ, ਪੂਰੀ ਟੌਪ ਦੀ ਰਹੂਗੀ। ਤੇ ਪੂਰੇ ਸਸਤੀ ਦੁਕਾਨ ਤੇ ਲੈ ਕੇ ਆਇਆ ਬਾਈ, ਰਾਮਾ ਮੰਡੀ ਦੇ ਵਿੱਚ ਖੜਾ, ਜ਼ਿਲ੍ਹਾ ਬਠਿੰਡਾ। ਬਾਈ ਮਾੜੀ ਜਿਹੀ ਲੋਕੇਸ਼ਨ ਦੱਸ ਦਈਏ ਆਪਾਂ, ਨੇੜੇ ਕੀ ਪੈਂਦਾ ਹੈਗਾ?
ਗਊਸ਼ਾਲਾ ਪੈਂਦੀ ਹੈ ਜਮਾ।
ਗਊਸ਼ਾਲਾ ਬਿਲਕੁਲ ਕੋਲੇ ਪੈਂਦੀ ਹੈ।
ਪੈਂਦੀ।
ਤੇ HDFC ਵਾਲੀ ਬੈਂਕ ਵਾਲੀ ਗਲੀ ਵੀ ਬਾਈ ਵੱਜਦੀ ਹੈ ਇਹ, ਠੀਕ ਹੈ।
ਹਾਂਜੀ।
ਤੇ ਤੁਸੀਂ ਪੁੱਛ ਕੇ ਆ ਜਾਓ, ਕਾਲ ਕਰ ਲਿਓ, ਨੰਬਰ ਦੇਤਾ ਮੈਂ ਸਕਰੀਨ ਤੇ ਬਾਈ ਨਾਲ। ਐਦੂ ਸਸਤੀ ਦੁਕਾਨ ਰਾਮਾ ਮੰਡੀ ਦੇ ਵਿੱਚ ਤੁਹਾਨੂੰ ਨਹੀਂ ਮਿਲਣੀ ਬਾਈ, ਠੀਕ ਹੈ। ਪੂਰੀ ਟੌਪ ਕੁਆਲਿਟੀ ਦੇ ਕੋਟ ਬਾਈ ਜਿਹੜੇ ਤੁਹਾਨੂੰ ਮਿਲ ਰਹੇ ਆ 1000 ਦੇ ਬਾਈ।
ਇਹ 1000 ਦੇ ਪੰਜ ਹੈ ਜੀ।
ਪੰਜ ਕੋਟ।
ਇਹ 1000 ਦੇ ਤਿੰਨ ਹੈ ਜਿਹੜੇ ਤੁਹਾਨੂੰ ਕੁਆਲਿਟੀ ਦਿਖਾ ਦਿੰਦੇ ਆ।
ਆਹ 1000 ਦੇ ਤਿੰਨ ਆ ਗਏ ਬਾਈ ਹਨਾ। ਆਹ ਦਿਖਾ ਦਈਏ ਬਾਈ, ਆ ਜਾਓ। ਆਹ 1000 ਦੇ ਆ ਗਏ ਬਾਈ ਤਿੰਨ, ਠੀਕ ਹੈ।
ਬ੍ਰਾਂਡ ਚੈੱਕ ਕਰ ਲਓ ਇੱਕ ਵਾਰੀ।
ਇਹ ਸਾਰੇ ਬ੍ਰਾਂਡਡ ਬਾਈ ਮਤਲਬ ਆ ਗਿਆ ਹਨਾ, ਸਾਰਾ ਇਹ ਬ੍ਰਾਂਡ ਦਾ ਮਾਲ ਆ ਗਿਆ ਇਹ ਜਿਹੜਾ ਵੀ ਹੈਗਾ, ਠੀਕ ਹੈ।
ਹਾਂਜੀ ਹਾਂਜੀ, ਇਹ 1000 ਦੇ ਤਿੰਨ ਹੈਗੇ।
ਇਹ 1000 ਦੇ ਤਿੰਨ ਆ ਗਏ।
ਆਪੇ ਚੈੱਕ ਕਰ ਲਓ ਤੁਸੀਂ।
ਹਾਂ, ਆਹ ਬ੍ਰਾਂਡਡ ਕੋਟ ਆ ਬਾਈ ਸਾਰੇ, ਠੀਕ ਹੈ। ਤੇ ਜਿਹੜੇ ਵੀ ਬ੍ਰਾਂਡ ਚੱਲਦੇ ਆ, ਠੀਕ ਹੈ, ਇਹ ਹੈਗੇ ਆ 1000 ਦੇ ਤਿੰਨ ਕੋਟ ਬਾਈ, ਠੀਕ ਹੈ। ਆਹ ਦੇਖੋ ਤੁਸੀਂ, ਵਾਈਟ ਕਲਰ ਆ ਗਿਆ ਇਹਦੇ ਵਿੱਚ ਤੇ ਪੂਰੇ ਬ੍ਰਾਂਡ ਦੇ ਕੋਟ ਆ ਬਾਈ, ਠੀਕ ਹੈ। ਇਹ ਆਹ ਦੇਖੋ ਤੁਸੀਂ, ਇਹ 1000 ਦੇ ਤਿੰਨ ਹੈ ਤੇ ਉਹ ਹੈਗੇ ਆ 1000 ਦੇ ਪੰਜ ਬਾਈ ਜਿਹੜੇ ਤੁਹਾਨੂੰ ਦਿਖਾਏ ਆ, ਠੀਕ ਹੈ। ਸਿਆਲਾਂ ਦਾ ਸੀਜ਼ਨ ਚੱਲੀ ਜਾਂਦਾ ਮਿੱਤਰੋ, ਖਿੱਚ ਲਓ ਤਿਆਰੀ ਕੇਰਾਂ ਹਨਾ। ਤੇ ਅੱਗੇ ਬਾਈ ਤੁਹਾਨੂੰ ਹੋਰ ਦਿਖਾਉਣੇ ਆ, ਹੋਰ ਵੀ ਬਾਈ ਕੋਲ ਆਹ ਬਲੇਜ਼ਰ ਟਾਈਪ ਆ ਗਿਆ ਹਨਾ ਬਾਈ।
ਬਲੇਜ਼ਰ ਵੀ ਹੈਗੇ ਹੈਗੇ। ਇਹ ਵੀ 1000 ਦੇ ਤਿੰਨ ਆ।
ਇਹ 1000 ਦੇ ਤਿੰਨ ਬਾਈ ਹਨਾ।
1000 ਦੇ ਤਿੰਨ ਬਲੇਜ਼ਰ।
ਠੀਕ ਆ, ਇਹ ਬਲੇਜ਼ਰ ਆ ਗਏ ਬਾਈ 1000 ਦੇ ਤਿੰਨ ਹਨਾ।
ਤੇ ਇਸ ਤੋਂ ਬਾਅਦ ਆਪਣੀ ਜੀਨ ਆ ਗਈ ਜੀ।
ਆਹ ਜੀਨ ਆ ਗਈ।
ਹਾਂਜੀ।
ਜੀਨਾਂ ਦਾ ਕੀ ਰੇਟ ਆ ਬਾਈ?
ਜੀਨ 500 ਦੇ ਤਿੰਨ।
500 ਦੀਆਂ ਤਿੰਨ।
ਤਿੰਨ ਜੀ।
ਠੀਕ ਆ, ਲੈ ਵੀ ਸੱਜਣੋ, ਆਹ ਜੀਨਾਂ ਨੇ ਬਾਈ, ਜੀਨਾਂ ਦੀ ਕੁਆਲਿਟੀ ਚੈੱਕ ਕਰ ਲਓ, ਇਹ 500 ਦੀਆਂ ਤਿੰਨ ਨੇ, ਠੀਕ ਹੈ।
ਹਾਂਜੀ।
ਤੇ ਸਾਰੇ ਤਰ੍ਹਾਂ ਦੇ ਬਾਈ ਸਾਈਜ਼ ਮਿਲ ਜਾਣਗੇ ਇਹਦੇ ਵਿੱਚ?
ਹਾਂ, ਸਾਈਜ਼ ਆਪਣੇ ਕੋਲੇ ਆ ਮਾਲ ਸਾਰਾ ਪਿਆ, ਬਾਕੀ ਹੋਰ ਵੀ ਮਾਲ ਹੈਗਾ ਆਪਣੇ ਕੋਲੇ।
ਠੀਕ ਹੈ।
ਸਾਈਜ਼ ਮਿਕਸ ਹੈ ਸਾਰੇ।
ਸਾਰੇ ਮਿਕਸ ਸਾਈਜ਼ ਮਿਲ ਜਾਣਗੇ। ਲੈ ਵੀ ਜਿਹੜਾ ਵੀ ਸਾਈਜ਼ ਤੁਹਾਨੂੰ ਚਾਹੀਦਾ, ਜਿਹੜਾ ਕਲਰ ਚਾਹੀਦਾ ਬਾਈ, ਉਹ ਮਿਲ ਜੂਗਾ। 500 ਦੀਆਂ ਤਿੰਨ ਜੀਨਾਂ।
ਤਿੰਨ ਜੀਨਾਂ।
ਤੇ ਜੇ 1000 ਦੀਆਂ ਲੈਣੀਆਂ ਹੋਣ ਬਾਈ, ਫਿਰ ਕਿੰਨੀਆਂ ਕਰੋਗੇ ਤੁਸੀਂ? ਫਿਰ 6?
ਸੱਤ ਕਰ ਦਿਆਂਗੇ।
7 ਕਰ ਦੋਗੇ?
ਸੱਤ ਕਰ।
ਲੈ ਵੀ ਸੱਜਣੋ, 1000 ਦੀਆਂ ਸੱਤ ਜੀਨਾਂ, ਕਮਾਲ ਕਰੀ ਪਈ ਆ ਬਾਈ ਜਮਾ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆਗਾ, ਰਾਮਾ ਮੰਡੀ ਦੇ ਵਿੱਚ ਸਭ ਤੋਂ ਸਸਤੇ ਸ਼ੋਰੂਮ ਤੇ ਲੈ ਕੇ ਆਇਆ ਤੁਹਾਨੂੰ ਮੈਂ। ਅੱਛਾ, ਅੱਗੇ ਬਾਈ?
ਇਦੂੰ ਗਾਹਾਂ ਸ਼ਰਟ ਹੈ ਜੀ ਆਪਣੇ ਕੋਲੇ।
ਆ ਸ਼ਰਟ ਆ ਗਈਆਂ ਬਾਈ।
ਠੀਕ ਹੈ। 500 ਦੀਆਂ ਪੰਜ।
ਫੁੱਲ ਬਾਜੂ ਬਾਈ, ਸ਼ਰਟਾਂ ਆ ਗਈਆਂ 500 ਦੀਆਂ 500 ਦੀਆਂ ਪੰਜ ਸ਼ਰਟਾਂ ਬਾਈ।
ਪੰਜ।
ਆਹ ਦੇਖੋ ਤੁਸੀਂ, ਚੈੱਕ ਕਰੀ ਜਾਓ ਬਾਈ, ਬਹੁਤ ਸੋਹਣੀਆਂ ਤੇ ਆ ਮੋਟੀਆਂ ਬਹੁਤ ਪਈਆਂ ਨੇ ਬਾਈ ਕੋਲੇ ਸ਼ਰਟਾਂ, ਠੀਕ ਹੈ। ਡਿਜ਼ਾਈਨ ਪਏ ਆ, ਕਲਰ ਪਏ ਆ, ਚੈੱਕ ਕਰੋ ਤੁਸੀਂ ਯਾਰ।
ਵਾਈਟ।
ਅੱਜ ਤੁਹਾਨੂੰ ਬਾਈ ਆਪਾਂ ਹੈਰਾਨ ਹੀ ਕਰਨਾਗਾ, ਸਾਰੀਆਂ ਦੇਖੀ ਚੱਲੋ ਤੁਸੀਂ, ਚੈੱਕ ਕਰੀ ਚੱਲੋ। ਬਹੁਤ ਘੈਂਟ ਕੰਮ ਆ ਬਾਈ ਦਾ, ਠੀਕ ਹੈ। ਤੇ ਆ ਜਾਓ ਬਾਈ ਛੇਤੀ ਛੇਤੀ ਕੇਰਾਂ ਹਨਾ, ਤੇ ਮਾਲ ਲੈ ਜਾਓ ਬਾਈ ਖਿੱਚ ਕੇ, ਬਾਈ ਕੋਲੇ ਵਾਧੂ ਮਾਲ ਪਿਆ ਹੈਗਾ।
ਤੇ ਐਦੂੰ ਗਾਹਾਂ ਆ ਗਈ ਲੋਅਰ ਆਪਣੀ ਜੀ।
ਠੀਕ ਹੈ, ਆਹ ਲੋਅਰ ਆ ਗਈ ਜੀ।
ਲੋਅਰ, ਹਾਂਜੀ। ਇਹ 500 ਦੇ ਤਿੰਨ।
ਸੀ ਨਾ ਬਾਈ। ਇਹ 500 ਦੀਆਂ ਬਾਈ ਤਿੰਨ ਆ ਗਈਆਂ ਹਨਾ।
ਤਿੰਨ।
ਇਹ ਪੈਂਟ ਟਾਈਪ ਆ ਗਈ ਬਾਈ ਹਨਾ?
ਹਾਂ, ਪੈਂਟ ਟਾਈਪ ਮਾਊਂਟੇਨ ਜੀ।
ਠੀਕ ਹੈ, ਇਹ 500 ਦੀਆਂ ਆ ਗਈਆਂ ਬਾਈ ਤਿੰਨ।
ਤਿੰਨ। 1000 ਦੀਆਂ ਸੱਤ ਦੇ ਦਾਂਗੇ ਜੀ।
ਇਹ ਵੀ 1000 ਦੀਆਂ ਸੱਤ?
ਹਾਂਜੀ।
ਲੈ ਵੀ ਲੋਅਰਾਂ ਵੀ ਬਾਈ ਤੁਹਾਨੂੰ 1000 ਦੀਆਂ ਸੱਤ।
ਇਦੂੰ ਗਾਹਾਂ ਆ ਗਈ ਟੀ-ਸ਼ਰਟ ਫੁੱਲ ਬਾਜੂ ਚ।
ਲਓ ਜੀ।
ਟੀ-ਸ਼ਰਟ ਫੁੱਲ ਬਾਜੂ ਚ।
ਠੀਕ ਹੈ।
ਇਹ ਵੀ 500 ਦੀਆਂ ਪੰਜ।
ਇਹ ਵੀ 500 ਦੀਆਂ ਪੰਜ।
ਪੰਜ ਜੀ।
ਲਓ ਜੀ, 500 ਦੀਆਂ ਪੰਜ ਬਾਈ, ਫੁੱਲ ਬਾਜੂ। ਆ ਦੇਖੋ ਤੁਸੀਂ, ਕਰੋ ਚੈੱਕ। ਠੀਕ ਹੈ, ਸਾਈਜ਼ ਇਹ ਚ ਵੀ ਮਿਲ ਜਾਣਗੇ ਬਾਈ?
ਸਾਈਜ਼ ਮਿਕਸ ਸਾਰੇ ਜੀ।
ਸਾਰੇ ਮਿਕਸ ਸਾਈਜ਼ ਮਿਲ ਜਾਣਗੇ ਬਾਈ।
ਵੱਡੇ
ਹਨਾ, ਜੇ ਤੁਸੀਂ ਵੱਡਾ ਲੈਣਾ ਸਾਈਜ਼ ਉਹ ਵੀ ਮਿਲ ਜੂ, ਛੋਟਾ ਲੈਣਾ ਉਹ ਵੀ ਮਿਲ ਜੂਗੀ, ਕਲਰ ਜਿਹੜਾ ਲੈਣਾ ਉਹ ਮਿਲ ਜੂਗਾ। ਠੀਕ ਹੈ ਬਾਈ।
ਇਦੂੰ ਗਾਹਾਂ ਆ ਗਈ ਗੋਲ ਗਲੇ ਦੀ ਟੀ-ਸ਼ਰਟ।
ਠੀਕ ਹੈ।
ਹਾਫ ਦੇ ਵਿੱਚ।
ਹਾਂ, ਇਹ ਹਾਫ ਦੇ ਵਿੱਚ ਆ ਬਾਈ।
ਹਾਂਜੀ, ਤੁਸੀਂ ਠੀਕ ਹੈ। ਚੈੱਕ ਕਰਕੇ।
ਜਿਵੇਂ ਵੱਡੇ ਬੰਦੇ ਨੇ ਹਨਾ ਬਾਈ ਲੈਣੀ ਹੋਵੇ, ਭਾਰੀ ਬੰਦੇ ਨੇ, ਉਹ ਵੀ ਹੈਗੀ ਆ।
ਉਹ ਵੀ ਹੈਗੀ ਹੈ, ਛੋਟਾ ਸਾਈਜ਼ ਵੀ ਹੈਗਾ। ਇਹ 500 ਦੇ ਪੰਜ ਜੀ।
ਇਹ ਜਿਹੜੀਆਂ ਟੀ-ਸ਼ਰਟਾਂ ਆ ਗਈਆਂ, 500 ਦੀਆਂ ਪੰਜ ਨੇ।
ਪੰਜ ਜੀ।
ਠੀਕ ਆ, 1000 ਦੀਆਂ ਬਾਈ, ਜੇ 1000 ਦੀਆਂ ਲੈਣੀਆਂ ਕਿਸੇ ਨੇ, ਇਹ ਕਿੰਨੀਆਂ ਦੇ ਦੋਗੇ ਤੁਸੀਂ?
ਇਹ ਆਪਾਂ 1000 ਦੀਆਂ ਤੁਸੀਂ ਵੱਧ ਦੇ ਦਿਆਂਗੇ ਜੀ ਪੀਸ ਹਿਸਾਬ ਨਾਲ 11 ਕਰ।
500 ਦੀਆਂ 11। 1000 ਦੀਆਂ 11 ਟੀ-ਸ਼ਰਟਾਂ ਬਾਈ ਹਨਾ। ਤੇ ਨਾਲੇ ਤੁਸੀਂ ਨਾ ਜਦੋਂ ਕੱਪੜਾ ਆ ਕੇ ਚੈੱਕ ਕਰੋਗੇ ਨਾ, ਤੁਹਾਨੂੰ ਆਪਣੇ ਆਪ ਪਤਾ ਲੱਗੂ ਬਾਈ। ਕਮਾਲ ਦੀ ਗੱਲਬਾਤ ਕਰੀ ਪਈ ਆ ਬਾਈ ਨੇ, ਆਹ ਸਿਰਾ ਲਾਇਆ ਪਿਆ ਯਾਰ। ਐਦੂੰ ਸਸਤਾ ਮੈਨੂੰ ਦੱਸੋ ਕਿੱਥੇ ਆ ਬਾਈ ਹਨਾ?
ਹਾਂਜੀ ਹਾਂਜੀ।
ਆ ਲਓ ਬਾਈ, ਪੂਰੇ ਮਤਲਬ ਬ੍ਰਾਂਡ ਦੀਆਂ ਪੂਰੀਆਂ ਟੌਪ ਦੀਆਂ ਬਾਈ ਸ਼ਰਟਾਂ ਨੇ।
ਬ੍ਰਾਂਡ ਚੈੱਕ ਕਰਵਾ ਦਿਓ।
ਲਓ ਜੀ, ਨਾਲੇ ਯਾਰ ਤੁਸੀਂ ਕੱਪੜਾ ਚੈੱਕ ਕਰੋ, ਕੋਈ ਐ ਨਹੀਂਗਾ ਵੀ ਘਸਿਆ ਪਿਟਿਆ ਜਿਹਾ ਵੀ ਹਨਾ, ਵੀ ਹਲਕਾ ਜਿਹਾ ਕੱਪੜਾ, ਕੋਈ ਏਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਬਾਈ, ਪੂਰਾ ਸਿਰਾ ਗੱਲਬਾਤ ਆ। 1000 ਦੀਆਂ 11 ਟੀ-ਸ਼ਰਟਾਂ ਨੇ ਬਾਈ ਕੋਲੇ, ਠੀਕ ਹੈ। ਤੇ ਹੋਰ ਇੱਧਰ ਵੀ ਮਾਲ ਲੱਗਿਆ ਪਿਆ ਬਾਈ
ਆਪਣੇ ਕੋਲੇ। ਫਰੈਸ਼ ਦੇ ਵਿੱਚ ਸ਼ੂ ਹੈਗੇ ਹੈਗੇ।
ਠੀਕ ਹੈ ਬਾਈ।
ਤੇ ਨਾਰਮਲ ਵੀ ਹੈਗੇ ਆ ਤੇ ਓਰੀਜਨਲ ਵੀ ਹੈਗੇ ਆ ਤੇ ਫਸਟ ਕਾਪੀ ਵੀ ਹੈਗੇ ਆ।
ਸਾਰੇ ਤਰ੍ਹਾਂ ਦੇ ਆ ਬਾਈ ਇਹਦੇ ਠੀਕ ਹੈ, ਆਹ ਵਾਲਾ ਬਾਈ।
ਹਾਂਜੀ, ਜਿਹੜੇ ਤਾਂ ਆ ਪਏ ਆ ਜੀ। ਹਾਂਜੀ ਹਾਂਜੀ, ਇਹ ਆਪਾਂ ਨੂੰ 350 ਦਾ ਪੈ ਜੂਗਾ।
ਸਾਡੇ ਤੋਂ ਬਹੁਤ ਹਲਕਾ ਬਾਈ ਹਨਾ ਇਹ।
ਹਾਂਜੀ ਹਾਂਜੀ।
ਠੀਕ ਹੈ।
ਆ ਵੀ 350 ਦੇ ਪੈ ਜਾਣਗੇ। ਤੇ ਇਸ ਤੋਂ ਬਾਅਦ ਚ ਆ ਜਾਣਗੇ US polo ਦਾ, ਫਰੈਸ਼ ਦੇ ਵਿੱਚ, ਓਰੀਜਨਲ ਚ ਆ ਜਾਊਗਾ ਇਹ। ਇਹ ਆਪਾਂ ਨੂੰ ਸਾਰਾ 1100 ਦੇ ਪੈ ਜਾਊਗਾ।
ਇਹ 1100 ਦਾ।
ਹਾਂਜੀ।
ਠੀਕ ਹੈ ਬਾਈ।
ਕਿ ਸਾਰੇ ਬ੍ਰਾਂਡ ਮਿਲ ਜਾਣਗੇ।
ਬਾਕੀ ਸਾਰੇ ਬ੍ਰਾਂਡ ਪਏ ਆ ਬਾਈ, ਇਹ ਸਾਰੇ ਸ਼ੂਜ਼ ਫਰੈਸ਼ ਦੇ ਵਿੱਚ।
ਫਰੈਸ਼ ਦੇ ਵਿੱਚ ਸ਼ੂ ਆਪਣੇ ਹਾਂਜੀ, ਉਹ ਆਪਣਾ ਕੱਪੜਾ ਐਕਸਪੋਰਟ ਦੇ ਵਿੱਚ।
ਐਕਸਪੋਰਟ ਦੇ ਵਿੱਚ।
ਹਾਂਜੀ।
ਬਾਕੀ ਯਾਰ ਤੁਸੀਂ ਚੀਜ਼ ਚੈੱਕ ਕਰੋਗੇ, ਕੁਆਲਿਟੀ ਚੈੱਕ ਕਰੋਗੇ ਨਾ ਬਾਈ, ਤੁਸੀਂ ਇੱਥੇ ਆ ਕੇ ਚੈੱਕ ਕਰੋਗੇ ਤਾਂ ਤੁਹਾਨੂੰ ਆਪ ਪਤਾ ਲੱਗੂ ਵੀ ਯਾਰ ਜਿਹੜੀਆਂ ਚੀਜ਼ਾਂ ਵੀ ਇੰਨੀਆਂ ਸਸਤੀਆਂ ਜਿਹੜੀਆਂ ਚੀਜ਼ਾਂ ਤੇ ਵਧੀਆ ਚੀਜ਼ ਆ, ਐ ਨਹੀਂ ਹੈਗਾ ਵੀ ਜਮਾਂ ਵੀ ਪਾਟੀਆਂ ਹੋਈਆਂ ਨੇ ਜਾਂ ਘਸੀਆਂ ਹੋਈਆਂ ਨੇ, ਕੋਈ ਇਦਾਂ ਦੀ ਗੱਲਬਾਤ ਨਹੀਂ ਹੈਗੀ। ਚੰਗੀ ਕੁਆਲਿਟੀ ਦੇ ਵਿੱਚ ਬਾਈ ਕੋਲੇ ਕੱਪੜਾ ਹੈਗਾ। ਠੀਕ ਹੈ ਬਾਈ, ਇੱਕ ਵਾਰੀ ਆਪਾਂ ਲੋਕੇਸ਼ਨ ਤੇ ਆਪਣਾ ਐਡਰੈਸ ਇੱਕ ਵਾਰੀ ਹੋਰ ਦੱਸ ਦਈਏ ਆਪਾਂ।
ਲੋਕੇਸ਼ਨ ਆਪਣੀ ਰਾਮਾ ਮੰਡੀ, ਜ਼ਿਲ੍ਹਾ ਬਠਿੰਡਾ, ਗਊਸ਼ਾਲਾ ਦੇ ਬਿਲਕੁਲ ਕੋਲੇ ਆ, ਤੁਸੀਂ ਕਾਲ ਕਰ ਸਕਦੇ ਹੋ ਆ ਕੇ।
ਠੀਕ ਹੈ। ਲੈ ਵੀ ਸੱਜਣੋ, ਜਰੂਰ ਵਿਜ਼ਿਟ ਕਰਿਓ ਬਾਈ ਹਨਾ, ਤੇ ਐਦੂੰ ਸਸਤਾ ਮਾਲ ਮੈਨੂੰ ਨਹੀਂ ਲੱਗਦਾ ਵੀ ਰਾਮਾ ਮੰਡੀ ਦੇ ਵਿੱਚ ਆਸੇ-ਪਾਸੇ ਕਿਤੇ ਵੀ ਹੋਊਗਾ। ਤੇ ਬਾਈ ਨੂੰ ਕਾਲ ਕਰ ਲਿਓ ਤੁਸੀਂ। ਅੱਛਾ ਬਾਈ, ਜੇ ਕਿਸੇ ਨੇ ਬਾਹਰ ਬੂਰ ਮੰਗਾਉਣਾ ਹੋਵੇ ਕਿਸੇ ਨੇ ਆਨਲਾਈਨ, ਕਿ ਇੱਥੇ ਆ ਕੇ ਹੀ?
ਆ ਕੇ ਸਾਈਜ਼ ਦਾ ਪਤਾ ਲੱਗ ਜਾਂਦਾ ਜੀ ਥੋੜਾ, ਆਨਲਾਈਨ ਪਤਾ ਨਹੀਂ ਲੱਗਦਾ ਗਾ, ਆਪਾਂ ਭੇਜ ਦਿੰਨੇ ਆ।
Size ਦਾ ਪਤਾ ਲੱਗ ਜਾਂਦਾ।
ਸਾਈਜ਼ ਦੀ ਥੋੜੀ ਫਿਟਿੰਗ ਦੀ ਪ੍ਰੋਬਲਮ ਪੈ ਜਾਂਦੀ ਆ।
ਠੀਕ ਹੈ।
ਕਿਉਂਕਿ ਓਰੀਜਨਲ ਦੇ ਵਿੱਚ ਆ ਗਿਆ ਨਾ ਮਾਲ, ਸਾਈਜ਼ ਦਾ ਫਰਕ ਪੈ ਜਾਂਦਾ।
ਠੀਕ ਹੈ। ਲੈ ਵੀ ਸੱਜਣੋ, ਤੁਸੀਂ ਇੱਥੇ ਕੋਸ਼ਿਸ਼ ਕਰਿਓ, ਇੱਥੇ ਵਿਜ਼ਿਟ ਹੀ ਕਰਿਓ ਬਾਈ ਕੋਲੇ, ਠੀਕ ਹੈ।
ਬਾਕੀ ਜਿਹੜਾ ਵੀਡੀਓ ਸ਼ੇਅਰ ਕਰੂਗਾ, ਆਪਾਂ ਨੂੰ ਦਿਖਾਊਗਾ, ਉਹਨੂੰ ਇੱਕ ਪੀਸ ਜ਼ਿਆਦਾ ਦੇ ਦਿਆਂਗੇ।
ਜ਼ਿਆਦਾ ਦੇ ਦੋਗੇ?
ਹਾਂਜੀ।
ਲੈ ਵੀ ਸੱਜਣੋ, ਆ ਬਾਈ ਆ ਬੜਾ ਘੈਂਟ ਗਿਫਟ ਆ ਨਾ ਵੀ ਤੁਹਾਡੇ ਵਾਸਤੇ।
ਨਾਲ free ਦੇ
ਜਿਹੜਾ ਬੰਦਾ ਆਪਣੀ ਵੀਡੀਓ ਨੂੰ ਸ਼ੇਅਰ ਕਰੂ ਨਾ ਵੱਧ ਤੋਂ ਵੱਧ, ਤੇ ਤੁਹਾਨੂੰ ਬਾਈ ਇੱਕ ਪੀਸ ਵੱਧ ਦੇਊਗਾ ਬਾਈ, ਠੀਕ ਹੈ।
ਪਰ ਸਾਨੂੰ ਦਿਖਾ ਦਿਓ ਕਿ ਸ਼ੇਅਰ ਕੀਤੀ, ਲੈ ਕੇ।
ਸ਼ੇਅਰ ਕੀਤੀ ਹੋਈ ਹੈ ਹਨਾ। ਹਾਂ, ਲੈ ਵੀ ਸੱਜਣੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਖਿੱਚ ਕੇ ਸ਼ੇਅਰ ਕਰ ਦਿਓ। ਧੰਨਵਾਦ ਬਾਈ, thank you, ਸ਼ੁਕਰੀਆ।